ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਬਾਈ ਗਰਸਿੰਦਰ ਸਿੰਘ ਕੋਲ ਪਹੁੰਚ ਚੁੱਕੇ ਆ, ਪਿੰਡ ਮਾਲੀਆਂ, ਜ਼ਿਲ੍ਹਾ ਗੁਰਦਾਸਪੁਰ, ਨਜ਼ਦੀਕ ਇਹਨਾਂ ਨੂੰ ਕਾਦੀਆਂ ਪੈਂਦਾ ਜੀ। ਤੇ ਚਲੋ ਵੀਡੀਓ ਬਣਨ ਲੇਟ ਲੱਗੀ ਆ, ਪਰ ਬਾਈ ਨੇ ਤਿੰਨ ਕੀ ਝੋਟੀਆਂ ਲਿਆ, ਪਰ ਤਿੰਨ ਝੋਟੀਆਂ ਸਿਰਾ ਲੈ ਚਾਰ, ਇੱਕ ਬੈਠੀ ਆ।
ਚਾਰ ਬਾਈ, ਚਾਰ। ਚਾਰ, ਇੱਕ ਬੈਠੀ ਹੈ ਜੀ।
ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਤੇ ਭੁੱਲ ਗਿਆ ਜੀ ਮੈਂ, ਮੈਨੂੰ ਪਤਾ ਨਹੀਂ ਸੀ ਇੱਕ ਬੈਠੀ ਆ। ਚਲੋ ਬੜੀਆਂ ਔਖੀਆਂ ਬਾਈ ਜੀ ਬਹੁਤ।
ਬਾਈ, ਚਾਰ ਵੀ ਇਕੱਠੀਆਂ ਕਰਨੀਆਂ ਔਖੀਆਂ ਨੇ। ਪਤਾ ਕੀ ਹੋ ਗਿਆ, ਇੱਕ ਤਾਂ ਕੱਲਾ ਬੰਦਾ ਜਿਹੜਾ ਨਾ ਉਹ ਕਮਲਾ ਹੋ ਜਾਂਦਾ, ਅੱਗਾ ਦੌੜ ਪਿੱਛਾ ਚੌੜ, ਵੀ ਇੱਥੇ ਵੀ ਸਾਹਮਣਾ ਤੇ ਉਧਰ ਵੀ ਜਾਣਾ, ਮਾਲ ਵੀ ਇਕੱਠਾ ਕਰਨਾ।
ਹਾਂਜੀ ਹਾਂਜੀ, ਹਾਂ
ਇੱਕ ਮਹੀਂ ਅਸੀਂ ਨਾ ਥੋੜਾ ਜਿਹਾ ਜ਼ਿਆਦਾਤਰ ਲੈਂਦੇ ਆ ਸੂਈ ਸਵਾਈ, ਉਹਦੇ ਲਈ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ।
ਬਿਲਕੁਲ ਜੀ। ਹੂੰ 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 ਮਿਹਨਤ ਕਰਨੀ ਪੈਂਦੀ,
ਤੇ ਇਦਾਂ ਵਾ ਵੀ ਚਲੋ ਇਹ ਆ ਵੀ ਪਰਮਾਤਮਾ ਦੇਈ ਜਾਂਦਾ, ਬੜੀ ਉਹਦੀ ਕਿਰਪਾ ਵਾ।
ਚੱਲੀ ਜਾਂਦਾ ਹਨਾ ਜੀ। ਬਿਲਕੁਲ ਜੀ।
ਤੇ ਗੱਲ ਇਦਾਂ ਵਾ ਵੀ ਮਨ ਵਿੱਚ ਨਾ ਦੋਵੇਂ ਵੇਲੇ ਇੱਕ ਅਰਦਾਸ ਕਰੀਦੀ ਹੈ ਉਹਦੇ ਅੱਗੇ ਜਾ ਕੇ ਵੀ ਦਾਤਿਆ ਕਦੇ ਮਨ 'ਚ ਹੰਕਾਰ ਪੈਦਾ ਨਾ ਕਰੀ, ਕਦੇ ਮਤਲਬ ਕਹਿ ਲਓ ਵੀ ਇਹ ਜਿਹੜੀ ਇਹ ਚੀਜ਼ ਜਦੋਂ ਆ ਜਾਂਦੀ ਹੈ ਨਾ, ਫਿਰ ਬੰਦਾ ਬੰਦੇ ਨੂੰ ਬੰਦਾ ਸਮਝਣੋਂ ਹਟ ਜਾਂਦਾ, ਠੀਕ ਹੈ ਨਾ।
ਹਾਂਜੀ। ਨਾ ਨਾ, ਬਿਲਕੁਲ ਬਿਲਕੁਲ ਜੀ। ਨਹੀਂ ਨਹੀਂ, ਸਹੀ ਸਹੀ ਗੱਲ ਬਾਈ ਜੀ, ਬਿਲਕੁਲ।
ਤੇ ਫਿਰ ਕਈ ਰੁਕਾਵਟਾਂ ਵੀ ਆਉਂਦੀਆਂ, ਫਿਰ ਕਾਰੋਬਾਰ ਜਿਹੜਾ ਨਾ ਉਹ ਜਿੱਦਾਂ ਅੱਜ ਮੈਂ ਵੀਡੀਓ ਵੇਖਦਾ ਪਿਆ ਸੀ ਉਹ ਕੱਲ੍ਹ ਇੱਥੋਂ ਸੰਧੂ ਸਾਹਿਬ ਦੀ, ਹਾਂਜੀ, ਤੇ ਉਹ ਕਹਿੰਦੇ ਵੀ ਲਿਫਾਫਾ ਜਿੱਦਾਂ ਪਾੜ ਜਾਂਦਾ ਨਾ, ਉਹ ਆ ਵੀ ਘੜੇ ਛੋਟੇ ਆ ਤੇ ਭਰ ਜਾਣ ਜਦੋਂ, ਤੇ ਫਿਰ ਇਹੋ ਕੰਮ ਹੁੰਦਾ ਨਾ।
ਹਾਂਜੀ ਹਾਂਜੀ। ਅੱਛਾ, ਮੁਖਵਿੰਦਰ ਸੰਧੂ ਜੀ। ਹਾਂਜੀ ਹਾਂਜੀ, ਐਂ ਹੀ ਹੁੰਦਾ ਬਿਲਕੁਲ ਜੀ।
ਤੇ ਦਾਤਾ ਇਹੋ ਜਿਹਾ ਕੰਮ ਨਾ ਕਰਾਵੇ।
ਬਸ ਜੀ ਬਸ।
ਇਹ ਪਰੀਆਂ ਨੇ, ਇਹਨਾਂ ਦੇ ਸਿਰ ਤੇ ਵੀ ਰੁੱਡੇ ਫਿਰੀਦਾ ਹੀ। ਤੇ ਬੜੀ ਬਾਬੇ ਦੀ ਕਿਰਪਾ, ਪਰਿਵਾਰ ਡਏ ਆ ਪਾਲਣ, ਨਜ਼ਾਰੇ ਆ।
ਹਾਂਜੀ ਹਾਂਜੀ, ਨਜ਼ਾਰੇ ਬੱਧੇ ਜੀ।
ਇਹ ਆ ਵੀ ਹੌਲੀ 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 ਤੁਹਾਨੂੰ ਮੇਰੀ ਰਫਤਾਰ ਦਾ ਪਤਾ ਹੀ ਹੈ। ਬਾਕੀ ਸਾਰਿਆਂ ਕੋਲ ਮਾਫੀ ਮੰਗਣਾ, ਬੜੇ ਵੀਰਾਂ ਦੇ ਫੋਨ ਆਏ ਆ ਵੀ ਵੀਡੀਓ ਬਾਈ ਜੀ ਕਿਉਂ ਨਹੀਂ ਪਾਉਂਦੇ, ਕੀ ਗੱਲ ਹੈ, ਆਪਣਾ ਕੰਮ ਬੰਦ ਕਰਤਾ।
ਹੂੰ
ਹੁਣ ਕੰਮ ਤੇ ਨਹੀਂ ਬੰਦ ਹੋ ਸਕਦਾ, ਬਸ ਇਹ ਆ ਵੀ ਕਈ ਵਾਰੀ ਮਾਲ ਵਿਕ ਜਾਂਦਾ ਰਿਹਾ ਜਦੋਂ ਤੁਸੀਂ ਆਉਂਦੇ ਹੋ ਤੇ ਵਾਧਾ ਘਾਟਾ ਹੋ ਜਾਂਦਾ ਵਾ, ਤੇ ਇਹ ਲਈ ਮਾਫੀ ਮੰਗਣੇ ਪਏ।
ਨਹੀਂ, ਕੰਮ ਬੰਦ ਨਹੀਂ ਬੰਦ ਹੁੰਦਾ। ਹੂੰ ਅਸੀਂ ਵੀ ਤੁਹਾਨੂੰ ਪਤਾ ਖਿੱਚ ਨਹੀਂ ਕੀਤੀ ਬਾਈ ਜੀ, ਫਿਰ ਤੁਹਾਨੂੰ ਪਤਾ ਹਨਾ ਉਦੋਂ ਅਨੰਦਪੁਰ ਸਾਹਿਬ ਦੇ ਮੇਲੇ ਚਲੀਏ।
ਹਾਂ, ਨਹੀਂ ਵੈਸੇ ਵੀ ਨਾ ਥੋੜ੍ਹਾ ਜਿਹਾ ਮੇਰਾ ਮੇਲੇ ਮੂਲਿਆਂ ਦਾ ਵੀ ਚਲੋ ਹੈਗਾ ਸੀ, ਪਰ ਉੱਦਾਂ ਵੀ ਮੈਂ ਨਾ ਮਾਲ ਲਗਾਤਾਰ ਵੀ ਜਿੱਦਾਂ ਇੰਨਾ ਕੀ ਸਾਂਭਿਆ ਜਾਂਦਾ ਇਕੱਲੇ ਬੰਦੇ ਕੋਲ, ਐਵੇਂ ਮੈਂ ਵੀਡੀਓ ਦੇ ਉੱਤੇ ਗੱਪ ਮਾਰ ਬੱਲੇ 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 8 10 ਉਹ ਮੇਰੀਆਂ ਜੇ ਲਈਆਂ ਨਾ ਉਹ ਪਿੱਛੇ ਰਹਿਣੀਆਂ, ਲਿਆਉਣੀਆਂ 4 5 6 ਲੈ ਆਵਾਂ ਜਿਹੜੀਆਂ ਮੈਂ ਸਾਂਭ ਲਾਂ।
ਹਾਂਜੀ ਬਿਲਕੁਲ ਜੀ ਬਿਲਕੁਲ। ਨਾ ਹਾਂਜੀ, ਚਾਰ ਪੰਜ, ਸਹੀ ਗੱਲ ਆ। ਉਹਦੇ ਆਣਗੇ ਜਦੋਂ ਵਿਕਣਗੇ ਹਨਾ ਜੀ।
ਹਾਂ, ਇਹ ਨੀ ਗਾ ਵੀ ਐਵੇਂ ਲਿਆ ਕੇ 10 12 ਬੰਨ੍ਹ ਕੇ ਤੇ ਉਹ ਬੱਚੇ ਕਿਤੇ ਰੁਲਦੇ ਫਿਰਨ ਇਹਨਾਂ ਦੇ, ਮਈਆਂ ਕਿਤੇ ਹੋਣ, ਕੋਈ ਮਰ ਗਏ ਕੋਈ ਰਹਿ ਗਏ, ਉਹ ਗੱਲ ਉਹ ਵਾਹਿਗੁਰੂ ਦਿੰਦਾ, ਉਹ ਕਿਰਪਾ ਉਹਦੀ ਦਾਤੇ ਦੀ।
ਨਹੀਂ ਨਹੀਂ, ਚਾਰ ਲੈਣਾ ਪਰ ਚਾਰ ਝੋਟੀ ਦੇ ਪੀਸ ਲੈ ਕੇ ਆਣੇ। ਬਾਕੀ ਤੁਹਾਨੂੰ ਗੱਡੀ ਦੀਆਂ ਬਹੁਤ ਮੁਬਾਰਕਾਂ ਜੀ। ਤੇ ਬਾਈ ਨੇ ਗੱਡੀ ਲਈ ਆ, ਤੇ ਚਲੋ ਮੇਰਾ ਵੀ ਅੱਜ ਹਾਂ।
ਉਹ ਵੀਰੋ ਸਾਡਾ ਹਿਸਾਬ ਆ, ਬਾਪੂ ਦਾ ਸਾਈਕਲ ਵੀ ਲਾਗੇ ਖੜਾ ਹੁਣ।
ਹਾਂਜੀ ਹਾਂਜੀ ਹਾਂਜੀ
ਮੈਂ ਪਿਛਲੀ ਵੀਡੀਓ 'ਚ ਵੀ ਇਹ ਗੱਲ ਕਹੀ ਸੀ ਵੀ ਉਹਦੀ ਸਾਈਕਲ ਦੀ ਦੇਣ ਆ, ਅੱਜ ਗੱਡੀਆਂ ਤੇ ਬੈਠੇ ਆ।
ਬਿਲਕੁਲ। ਚਲੋ ਐਂ ਹੀ ਆ ਬਾਈ ਜੀ।
ਬਾਕੀ ਦੇਣ ਵਾਲਾ ਉਹ ਉੱਪਰ ਵਾਲਾ, ਉਹਦੀ ਨਿਗਾਹ ਸਵੱਲੀ ਚਾਹੀਦੀ, ਕਿਉਂਕਿ ਅਸੀਂ ਨਹੀਂ ਉਹ ਇੰਨੇ ਜੋਗੇ ਨਹੀਂ ਹੈਗੇ।
ਬਿਲਕੁਲ ਜੀ ਬਿਲਕੁਲ।
ਪਰ ਬਾਪੂ ਮੇਰੇ ਨੇ ਇੱਕ ਗੱਲ ਪਤਾ ਕੀ ਕਹਿਣੀ, ਉਹਨੇ ਕਹਿਣਾ ਵੀ ਗੁਰਸ਼ਿੰਦਰ ਇਹਨਾਂ ਦੀ ਇੱਕ ਸਾਂਭ ਸੰਭਾਲ ਕਰਿਆ ਕਰ, ਇੱਕ ਇਹਨਾਂ ਨੂੰ ਜਦੋਂ ਨਵਾਉਣਾ ਨਾ, ਇਹਨਾਂ ਦੇ ਨਹਾਉਂਦਿਆਂ ਨਹਾਉਂਦਿਆਂ ਖੁਰਾਂ ਤੱਕ ਤੇਰੇ ਹੱਥ ਜਾਣੇ ਚਾਹੀਦੇ ਆ, ਹੱਥ ਇਹਨਾਂ ਦੇ ਪੈਰੀਂ ਹੱਥ ਲੱਗੂਗਾ ਤੇ ਆਪਣਾ ਇਹ ਤੈਨੂੰ ਵੇਖੀ ਕਿੱਥੇ ਤੱਕ ਕਿੱਥੇ ਰਾਜਾ ਬਣਾ ਦੂ।
ਹਾਂਜੀ, ਖੁਰਾਕ ਹੱਥ ਜਾਣੇ ਚਾਹੀਦੇ, ਸਹੀ ਗੱਲ ਹੈ। ਬਿਲਕੁਲ ਜੀ ਬਿਲਕੁਲ, ਇਹ ਤਾਂ ਹੈਗਾ, ਸਹੀ ਗੱਲ ਹੈ ਬਾਈ ਜੀ।
ਤੇ ਭਾਈ ਹੋਰ ਕੀ ਲੈ ਲੈਣਾ ਜੀ।
ਆ ਵੇਖ ਲਓ ਹੁਣ ਐ ਲਿਸੀ ਦੇ ਖੁਰ
ਹਾਂ ਆ ਬਾਈ ਤੇ ਇਦਾਂ ਵਾ ਵੀ ਇਹਨਾਂ ਦਾ ਕਰਕੇ।
ਬੈ ਨੋਹਾਂ ਵਿੱਚ ਚੰਗਾ ਗਵਾਣੇ ਨੇ ਹਨਾ ਜੀ, ਕਿਰਪਾ ਹੁੰਦੀ
ਹਾਂ, ਇਹ ਬਸ ਕਿਰਪਾ ਉਹਦੀ, ਦਾਤੇ ਦੀ ਕਿਰਪਾ। ਮੈਂ ਤੇ ਬਈ ਹਰ ਵੇਲੇ ਇਹੋ ਗੱਲ, ਇੱਕ ਨੂੰ ਨਹੀਂ ਹਰੇਕ ਬੰਦੇ ਨੂੰ ਇਹ ਗੱਲ ਕਹਿਣਾ।
ਘਰਾਂ ਨੂੰ ਵੈਸੇ ਜ਼ਰੂਰੀ ਹੈ ਜੀ, ਚਾਹੀਦਾ।
ਹਾਂਜੀ, ਹਰੇਕ ਬੰਦੇ ਨੂੰ ਕਹਿਣਾ ਵਾ ਵੀ ਮਿਹਨਤ ਕਰਿਆ ਕਰੋ, ਇਹ ਕਿੱਤੇ 'ਚ ਬੜਾ ਕੁਛ ਹੈ।
ਹਾਂ, ਮਿਹਨਤ ਕਰਿਆ ਕਰੋ।
ਮੇਰੇ ਵੀਰ ਸਾਡੇ ਹੁਣ ਬੱਚੇ ਜਾ ਰਹੇ ਨੇ, ਜਿਹੜਾ ਵੀ ਜਾਂਦਾ ਬਾਹਰ, ਮੈਂ ਬਾਹਰ ਜਾਣਾ, ਮੈਂ ਬਾਹਰ ਜਾਣਾ, ਬਾਪੂ ਜੀ ਤੁਸੀਂ ਵੀ ਆ ਜਾਓ।
ਹਾਂਜੀ,
ਬਾਪੂ ਮਹੀਨੇ ਦੇ ਚਾਅ ਵਿੱਚ ਇੱਥੋਂ ਡੰਗਰ ਵੇਚ ਜਾਂਦਾ ਜੀ, ਠੀਕ ਹੈ, ਸਾਰਾ ਮਾਲ ਵੇਚ ਕੇ ਉਹ ਜਿਹੜੀਆਂ ਕੱਟੀਆਂ ਛੋਟੀਆਂ ਛੋਟੀਆਂ ਹੁੰਦੀਆਂ ਉਹ ਵੀ ਛੋਟੀਆਂ ਫੜਾ ਜਾਂਦੇ ਉਹਨਾਂ ਨੂੰ, ਉਹ ਜਿਹੜੀਆਂ ਚਲੀਆਂ ਗਈਆਂ ਆਉਣੀਆਂ ਨਹੀਂ, ਵਾਪਸ ਨਹੀਂ ਆਉਣੀਆਂ।
ਬਸ ਹਾਂ, ਨਹੀਂ ਆਣੀ ਹੈ ਜੀ।
ਦੂਜਾ ਇਹ ਵੀ ਕਿੱਤਾ ਜਿਹੜਾ ਨਾ ਵੀਰ ਐਤਕੀ ਮਹਿੰਗਾ ਹੋ ਗਿਆ, ਇਸ ਵਾਰ ਜਿਹੜਾ ਆਹ ਸਾਲ ਵਿੱਚ ਮਹਿੰਗਾ ਹੋਇਆ ਨਾ, ਇਹ ਪਿੱਛੇ ਕਦੀ ਨਹੀਂ ਹੋਇਆ।
ਹੂੰ, ਨਹੀਂ ਯਾਰ ਸਹੀ ਹੈ।
ਮੈਨੂੰ 14 ਕੁ ਸਾਲ ਤਕਰੀਬਨ ਹੋ ਗਏ ਨੇ ਕੰਮ ਕਰਦੇ ਨੂੰ ਆਪ ਖੁਦ। ਪਹਿਲਾਂ ਮੈਂ ਬਾਪੂ ਦੇ ਨਾਲ ਕਰਦਾ ਹਾਂ, ਬਾਪੂ ਨਾਲ ਫਿਰ, ਪਰ ਆਹ ਚੀਜ਼ਾਂ ਨਹੀਂ ਹੈ ਕਦੇ ਕਦੇ 2-2 2.5-2.5 ਲੱਖ ਮੁੱਲ ਨਹੀਂ ਸੁਣਿਆ।
ਹੂੰ ਹੂੰ, ਮਹਿੰਗਾ ਮਹਿੰਗਾ ਹੋ ਗਿਆ ਜੀ।
ਹੁਣ ਪਿੰਡਾਂ ਦੇ ਵਿੱਚ ਜਾਈਦਾ, ਚੂੜੀਆਂ ਕੱਸੀਆਂ ਗਈਆਂ ਪੂਰੀਆਂ। ਇਹ ਉਸ ਤੋਂ ਬਾਅਦ ਦੋ ਗੱਲਾਂ ਵੱਜਦੀਆਂ ਹੀ, ਇੱਕ ਸਾਡੇ ਮੁਕੱਦਰ, ਇੱਕ ਸਾਂਭ ਸੰਭਾਈ, ਸਾਫ ਸਫਾਈ। ਉਹ ਦੋ ਚੀਜ਼ਾਂ ਬਚ ਜਾਂਦੀਆਂ ਵੀ ਚਲੋ ਜੇ ਉਹਨਾਂ 'ਚ ਕੋਈ ਨਫਾ ਬਣ ਜਾਂਦਾ ਤਾਂ ਬਣ ਜਾਂਦਾ।
ਬਸ ਜੀ, ਬਸ ਬਸ,
ਬਾਕੀ ਘਾਟੇ ਵਾਲੀਆਂ ਵੀ ਆਉਂਦੀਆਂ, ਨਫੇ ਵਾਲੀਆਂ ਵੀ ਆਉਂਦੀਆਂ, ਇਹ ਦੁਨੀਆਂਦਾਰੀ ਹੈ, ਚੱਲਦੀ ਜਾਂਦੀ ਹੈ।
ਚਲੇ ਜਾਂਦਾ ਬਾਈ ਹੈ ਨਾ।
ਤੇ ਬਾਕੀ ਨਫਾ ਮਿਲਦਾ ਵੀ, ਇਹ ਵੀਡੀਓ ਦੇ ਉੱਤੇ ਵੀ ਕਹੀਦਾ ਵੀ ਰੋਟੀ ਮਿਲਦੀ ਹੈ ਤੇ ਤਾਂ ਹੀ ਅਸੀਂ ਤੁਰੇ ਹਾਂ, ਠੀਕ ਹੈ ਨਾ।
ਬਿਲਕੁਲ ਜੀ, ਬਿਲਕੁਲ।
ਬਾਕੀ ਦੂਜਾ ਹੋਰ ਗੱਲ ਹੀ, ਕਹਿਣ ਵਾਲਾ ਕਮੈਂਟ ਕਰ ਦਿੰਦਾ ਜੀ, ਹੌਲੀ ਜਿਹੀ ਨਾਲ ਲਿਖ ਦਿੰਦਾ ਰੇਟ ਜ਼ਿਆਦਾ ਹੀ, ਉਹਨੂੰ ਨਾ ਬੱਸ ਦੇ ਉੱਤੇ ਬਹਾਲ ਕੇ ਹੁਣ ਖੜਿਆ ਕਰਨਾ ਆਪਾਂ। ਉਹਨੂੰ ਕਹਿਣਾ ਉਹਦੇ ਉੱਤੇ ਕੰਨਾਂ ਦੇ ਵਿੱਚੋਂ ਦੀ ਹਵਾ ਜਦੋਂ ਵੱਜਿਆ ਕਰੇਗੀ ਨਾ ਠੰਡੀ, ਤੇ ਪਿੰਡਾਂ ਦੇ ਵਿੱਚ ਵੀ ਉੱਥੇ ਘੁਮਾਇਆ ਕਰਨਾ। ਉਹਨੂੰ ਕਹਿਣਾ ਵੀ ਯਾਰ ਤੂੰ ਵੇਖ ਤੇ ਸਹੀ ਨਜ਼ਾਰਾ ਇੱਥੇ। ਵੀ ਬਾਈ ਕਿੰਨੇ ਕਿੰਨੇ ਪਿੰਡ ਫਿਰ ਕੇ ਇੱਕ ਮੱਝ ਸਿਲੈਕਟ ਹੁੰਦੀ ਆ।
ਤੇ ਚਲੋ ਹਾਂ, ਕੀ ਕਰੇ ਬਾਈ, ਨੰਬਰ ਵੀ ਸੈਂਡ ਕਰੀ ਕੀ ਤੁਹਾਡਾ ਇੱਕ ਦੱਸਦੇ ਨਹੀਂ ਫਿਰ।
ਹੁਣ ਦੂਜਾ ਪਤਾ ਸੰਦੀਪ, ਅਸੀਂ ਜਾਂਦੇ ਵੇਖ, ਅਸੀਂ ਤਾਂ ਕਹਿ ਦਿੰਦੇ, ਸਾਨੂੰ ਤਾਂ ਕਹਿ ਦਿੰਦੇ ਆ, ਸਾਡੇ ਕੋਲ ਤਾਂ ਮੈਂ ਇੱਕ ਰਾਤ ਰਹੀ, ਕੋਈ ਦੋ ਰਾਤਾਂ ਰਹੀ, ਹੈਨਾ।
ਹਾਂਜੀ। ਹੂੰ, ਹਾਂਜੀ।
ਜਦੋਂ ਇਹਨਾਂ ਦੇ ਘਰਾਂ 'ਚ ਜਾਂਦੇ ਆ ਨਾ, ਅਸੀਂ ਘਰੇਲੂ ਆ ਜਿੱਥੇ ਲੈਂਦੇ ਆ, ਸਾਨੂੰ ਪਤਾ ਕਿ ਉਹ ਬਾਲਟੀ ਪਈ ਵੀਰ ਜੀ, ਉਹ ਚੋਂਦੇ ਰਹੇ ਭਰ ਕੇ।
ਹੂੰ
ਉਹ ਯਾਰ ਹੁਣ ਪਤਾ ਹੀ ਨਹੀਂ ਸਾਲੀ ਕਿਹੜੀ ਬਾਲਟੀ ਤੇ ਕਿੰਨੇ ਦੀ ਚੋਂਦੇ ਆ।
ਹੂੰ, ਹਾਂ ਸਹੀ ਹੈ।
ਦੱਸਣ ਵਾਲਾ ਸਾਡੇ ਨਾਲੋਂ ਵੱਧ ਸਾਨੂੰ ਠੱਗੀ ਵੱਜਦੀ ਆ, ਇਹਨਾਂ ਲੋਕਾਂ ਨੂੰ ਘੱਟ ਵੱਜੂਗੀ।
ਬਸ ਬਸ, ਹਾਂਜੀ।
ਅਸੀਂ ਫਿਰ ਇੱਕ ਗੱਲ ਹੋਰ ਹੈ, ਜੇ ਸਾਨੂੰ ਠੱਗੀ ਵੱਜੀ ਆ ਨਾ, ਅਸੀਂ ਉਹਨੂੰ ਉਸ ਹਿਸਾਬ ਨਾਲ ਰੇਟ 'ਚ ਘਟਾ ਕੇ ਵੇਚ ਦਿੰਦੇ ਆ ਵੀ ਚੱਲ ਯਾਰ ਅਗਲੇ ਨਾਲ ਵੀ ਅਗਲਾ ਬਚ ਜੇ।
ਹੂੰ, ਕੋਈ ਨਹੀਂ, ਬਿਲਕੁਲ
ਪਰ ਸਾਡੇ ਨਾਲ ਵੱਜਦੀਆਂ ਰਹਿੰਦੀਆਂ ਨੇ, ਤਾਂ ਕੋਸ਼ਿਸ਼ ਕਰਨੇ ਆ ਵੀ ਗਾਂਹ ਨਾ ਵੱਜੇ, ਠੀਕ ਆ ਨਾ।
ਨਾ, ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਆਹ ਮਾਲ ਆ ਅੱਜ ਮੇਰਾ ਵੀਰ, ਤੇ ਆਹ ਵੇਖੋ ਕੱਟੀ ਸੰਦੀਪ, ਕਹਿੰਦਾ ਕਹਿਣ ਵਾਲਾ ਕਹਿ ਦਿੰਦਾ, ਹੁਣ ਮੁੱਲ ਲਾ ਕੇ ਚੀਜ਼ਾਂ ਮਿਲਦੀਆਂ ਨੇ।
ਮਾਲ ਦਾ ਜਾ ਤੇ ਮਿਲਦੇ ਆ ਭਾਜੀ।
ਤੇ ਆਹ ਪਹਿਲਾਂ ਕੱਟੀ ਹੈ, ਕੱਲ੍ਹ ਹੀ ਸੂਈ ਆ ਇਹ, ਪਹਿਲਾ ਸੂਆ ਵੀਰ।
ਅੱਛਾ, ਪਹਿਲਾ ਸੂਆ ਜੀ, ਬੱਲੇ ਬੱਲੇ।
ਹਾਂ, ਅਜੇ ਮਾੜੀ ਮਾੜੀ ਨਾ, ਇਹ ਮੈਂ ਪਹਿਲਾਂ ਵੀਡੀਓ ਤੇ ਦੱਸ ਦਿੰਦਾ ਵੀ ਅਜੇ ਹੱਥ ਦੀ ਮਾੜੀ ਜੀ, ਮਤਲਬ ਵੀ ਆਹ ਭਾਲ ਵਾ ਇਹਦੀ ਇੱਧਰਲੀ ਸਾਈਡ ਤੇ।
ਹਾਂਜੀ, ਪਾਲਾ ਤੇ ਭਾਜੀ ਝੋਟੀ ਬਹੁਤ ਸੋਹਣੀ ਆ, ਠੀਕ ਹੈ ਨਾ।
ਹਾਂ,
ਹੁਣ ਚਲੋ ਕਹਿ ਰਹੇ ਕਿ ਸਿਫਤ ਉਹਦੀ ਸਿਫਤ ਚੀਜ਼ ਦੀ ਹੁੰਦੀ ਆ ਤੇ ਪਰ ਤੁਸੀਂ ਰਿਕਾਰਡ ਦਾ ਪਤਾ ਕਰਨਾ ਸੀ ਭਾਜੀ।
ਸਿਫਤ ਚੀਜ਼ ਦੀ ਹੁੰਦੀ ਵੀ। ਰਿਕਾਰਡ ਵੇਖੋ, ਸੁਣੋ ਮੇਰੀ ਗੱਲ, ਰਿਕਾਰਡ ਤੇ ਹੈਗਾ ਹੈਗੀ ਹੀ ਨਹੀਂ ਫੁਲਕਾਰੀ ਵਾਲੀ।
ਹਾਂਜੀ, ਹੈ ਇਹ ਫਿਰ ਪਾਣੀ ਨਹੀਂ ਆਪਾਂ।
ਯਾਰ ਫੁਲਕਾਰੀ ਉਹ ਦਾਤੇ ਦੇ ਨਾਂ ਦੀ ਹੈ, ਉਹਦੇ ਅੱਗੇ ਅਰਦਾਸ ਕਰਕੇ ਤੁਰਦੇ ਆ ਨਾ, ਉਹ ਮਾਲਕ ਕਰਦਾ ਕਿਰਪਾ, ਫੁਲਕਾਰੀਆਂ ਦਾ ਅਸੀਂ ਥੋੜਾ ਵੱਧ ਵੇਚਦੇ।
ਦਾ ਦੇ ਬਸ ਬਸ ਬਸ। ਇਹ ਐਂ ਮੁੜ ਕੇ ਨਾ ਨਾ ਨਾ, ਵੇਖੋ ਜੀ, ਪਰ ਚੱਡਾ ਵੇਖੋ ਹੁਣ, ਪਹਿਲਾ ਸੂਆ ਹੁਣ ਤੁਸੀਂ ਆਪ।
ਹਾਂ, ਆਹ ਸਾਰੀ ਵੀਰ ਆ ਨਾ ਕੈਮਰਾਮੈਨ ਲਾਗੇ ਲਈ ਮੇਰਾ, ਆ ਸਾਰੀ ਭਾਲ ਜਿੱਧਰ ਬਹਿੰਦੀ ਆ ਨਾ ਉਹ ਸਾਈਡ, ਇਹ ਕੱਲ ਦੀ ਸੂਈ ਹੈ, ਕੱਟਾ ਮਗਰ ਆ।
ਹਾਂ, ਆ ਲੈ। ਹਾਂ, ਕੱਲ ਦੀ ਕੱਟੀ ਜੀ। ਲਓ
ਤੇ ਇਹ ਆ ਵੀ ਰਿਕਾਰਡ ਤੇ ਨਹੀਂ, ਮੈਂ ਐਵੇਂ ਵੀਡੀਓ ਤੇ ਝੂਠ ਬੋਲੀ ਜਾਵਾਂ, ਰਿਕਾਰਡ ਤੇ ਨਹੀਂ ਪਤਾ ਕੀਤਾ, ਪਰ ਇਹ ਗੱਲ ਮੈਂ ਗਰੰਟੀ ਨਾਲ ਕਹਿ ਦਿੰਦਾ ਵੀ ਜਿੱਥੋਂ ਲਈ ਹੈ ਉਹਨਾਂ ਨੇ ਇਹ ਗਰੰਟੀ ਦਿੱਤੀ ਹੈ ਵੀ 15 ਕਿਲੋ ਦੁੱਧ ਕੱਟੀ ਨਾ ਦਵੇ ਤੇ ਬੇਸ਼ੱਕ ਆਂਦਾ ਸਾਡੇ ਘਰ ਛੱਡ ਜੋ, ਅਸੀਂ ਕਿਰਾਇਆ ਦੇਵਾਂਗੇ।
ਗੁਰਾ, ਫੋਟੋ ਖਿੱਚ, ਖਿੱਚ ਫੋਟੋ ਖਿੱਚ ਲਈ ਨਾਲ। ਠੀਕ ਆ। ਹਾਂ ਹਾਂ, ਦੇ ਹੀ ਦੇਣਾ ਭਾਈ ਜੀ, ਨਸਲ ਨਸਲ ਬੜੀ ਆ।
ਬਾਕੀ ਵੀਰ ਜੀ ਸਾਹਮਣੇ ਆ, ਸਾਹਮਣੇ ਤੇ ਜਿੰਨੇ ਸਾਂਭ ਕਰਨੀ ਉਹਨੇ ਦੇਣੀ।
ਉਹ ਨਹੀਂ ਆ।
ਅਜੇ ਕੱਟੀ ਨਾ ਖਾਲੀ ਕੀਤੀ ਆ, ਕੱਟੀ ਕੱਲ ਖਾਲੀ ਕਰਤੀ ਉਹਨਾਂ ਨੇ, ਬਿਲਕੁਲ ਨਿਚੋੜਤੀ।
ਹਾਂ, ਖਾਲੀ ਕਰ ਦੇ।
ਮੈਂ ਅਜੇ ਡੋਕਾ ਡੋਕਾ ਸਵੇਰੇ ਛੱਡਿਆ ਕਿਉਂਕਿ ਸਫ਼ਰ ਚ ਆਈਆਂ ਸੀ।
ਠੀਕ ਆ, ਸਫਰ ਜਾਈਆਂ।
ਤੇ ਇਦਾਂ ਵਾ ਵੀ ਜਿੱਦਣ ਕੱਟੀ ਤਿਆਰ ਹੋਈ ਨਾ ਉਦਣ ਵੇਖੀ ਵੀ ਕਿੱਧਰ ਨੂੰ ਐ ਲੇਵਾ ਆ।
ਹੂੰ ਹੂੰ ਹੂੰ
ਹੁਣ ਮੈਂ ਤੋਰਦਾ ਤੇ ਮੇਰਾ ਭਰਾ ਵੇਖੀ ਵੀ ਕਿਹੜੀ ਚੀਜ਼ ਬਣਦੀ।
ਲਓ ਲਓ, ਵੇਖਿਆ ਜੇ ਕਰਾ ਲਿਆ ਅੱਜ ਫਿਰ।
ਹਾਂ, ਐਵੇਂ ਨਹੀਂ ਨਾ ਦੂਜਾ, ਜੇ ਵੀਡੀਓ ਲੇਟ ਵੀ ਪੈਣੀ ਹੈ ਨਾ ਤੇ ਮਾਲ ਚੰਗਾ ਲਿਆਈਦਾ ਤਾਂ ਹੀ ਵੇਖਦਾ।
ਹਾਂਜੀ, ਪਰ ਮਾਲ ਵੀ ਚੰਗਾ ਲੈ ਕੇ ਨਾ ਹੈ।
ਦੂਜਾ ਵੀ ਇੱਕ ਗੱਲ ਹੋਰ ਆ, ਹੁਣ ਨਾ ਇੱਕ ਵੀਡੀਓ ਪਈ ਸੀ ਆ ਹੁਣ ਥੋੜੇ ਦਿਨ ਪਹਿਲਾਂ, ਉਹ ਬੰਦਾ ਚਲੋ ਸਾਡੇ ਜਿੱਥੋਂ ਮਾਲ ਅਸੀਂ ਲੈਂਦੇ ਉੱਥੋਂ ਹੀ ਲੈਂਦੇ ਲੁੰਦੇ ਆ,
ਹੂੰ, ਹਾਂਜੀ ਹਾਂਜੀ। ਹੂੰ,
ਪਰ ਡਬਲ ਰੇਟ ਕਰਨ ਡਏ ਆ,
ਅੱਛਾ।
ਮੁੱਲ ਡਬਲ ਕਰਨ ਡਏ। ਤੇ ਯਾਰ ਹੁਣ ਮੈਨੂੰ ਦੱਸੋ ਵੀ ਆਪਣਾ ਚੀਜ਼ ਮਾਲ ਮੁੱਲ ਹੀ ਵਿਕਣਾ। ਹੁਣ 100 ਦਾ ਨੋਟ ਤੁਸੀਂ 120 ਚ ਕਿੱਦਾਂ ਚਲਾ ਲੋਗੇ?
ਹਾਂ, ਨਹੀਂ ਚੱਲਣਾ ਨਹੀਂ, ਉਹ ਨਹੀਂ ਚੱਲਣਾ, ਉਹ ਨਹੀਂ ਚੱਲਣਾ।
ਉਹ 100 'ਚ ਹੀ ਚੱਲਣਾ, ਜਿੰਨੇ ਦਾ ਮਾਲ ਆ ਓਨੇ ਦਾ ਹੀ ਵਿਕਣਾ। ਆਹ ਫੜ ਲਿਓ ਮਾੜੀ ਜਿਹੀ, ਖਿੱਚ ਲਿਓ, ਡਰਦੀਆਂ ਥੋੜਾ ਘਾਬਰਦੀਆਂ ਨੇ।
ਲਓ ਲਓ ਜੀ, ਵੇਖੀ ਚੱਲੋ ਕਰਾਂ ਦੀ। ਚੱਲ ਵੇਖੋ, ਮੈਂ ਕਿਹਾ ਝੋਟੀ ਵੇਖੋ, ਬਣਤਰ ਵੇਖੋ ਝੋਟੀ ਦੀ, ਤੇ ਸਮਝਣਾ ਉਹਦੀ ਸਮਝਣੀ ਕਿ ਭਾਈ ਇਹ ਛੱਡਣ ਵਾਲੀ ਹੈ ਨਹੀਂ।
ਵੇਖਿਓ ਕੱਟੀ ਨਾਲ ਵੇਖਿਓ। ਹਾਂ ਹੈ ਨਹੀਂ, ਇਹ ਜਿਹਨੇ ਲੈਣੀ ਉਹਨੇ ਲੈਣੀ ਵੀਰ, ਮੈਨੂੰ ਪਤਾ।
ਹਾਂ ਦੇਖੋ ਆ, ਤੇ ਜਿਹਨੇ ਲੈਣੀ ਨਾ ਮਿੰਟ ਮਿੰਟ ਹੀ ਪਹਿਲੇ ਫੋਨ ਤੇ ਉੱਠਣੀ ਆ, ਤੇ 24 ਘੰਟੇ ਫੋਨ ਚੱਲੀ ਜਾਣਾ।
ਇੱਕ ਹੋਰ, ਇੱਕ ਗੱਲ ਵੀਰ ਚੱਲਦਾ ਰਹਿਣਾ।
ਹਾਂ ਹਾਂਜੀ, ਇੱਥੇ ਲਿਆਓ ਗੁਰਾ, ਵਿਖਾਓ ਗੁਰਾ।
ਦੂਜੀ ਗੱਲ ਹੋਰ, ਇੱਕ ਕੈਮਰਾ ਮੈਂ ਇੱਥੇ ਲਿਆ ਮੇਰਾ। ਇਹ ਨਾ ਦੇਖੋ, ਅਸੀਂ ਤਾਂ ਰੁਪਈਏ ਚਲੋ ਲਾਏ ਸਾਨੂੰ, ਅਸੀਂ ਤਾਂ ਚੀਜ਼ ਦੀ ਪਰਖੀ। ਲੋਕਾਂ ਭਾਣੇ ਇਹ ਮੱਝ ਆ, ਸਿਰਫ ਇੱਕ ਮੱਝ, ਜਿਹੜਾ ਜਿਹੜਾ ਕਮੈਂਟ ਕਰਨ ਵਾਲਾ ਉਹਨੇ ਇਹਨੂੰ ਮੱਝ ਹੀ ਕਹਿਣਾ।
ਹਾਂਜੀ ਹਾਂਜੀ, ਬਸ ਮਾਝੀ ਕਹਿਣਾ
ਬਾਕੀ ਠੰਡੀ ਹੈ, ਉਹ ਨਹੀਂ ਕੋਈ ਗੱਲ ਵੀ ਉਹ ਆ ਵੇਖੋ ਆ ਖਰ ਨਹੀਂ ਗੀ ਆ
ਨਾ, ਵੇਖ ਚੀਜ਼ ਆ ਚੀਜ਼।
ਮਾੜੀ ਜੀ, ਜੇ ਮਾੜੀ ਜੀ ਹੱਥ ਦੀ ਹੈ ਜੇ ਕਿੱਲਤ ਸਗੋਂ ਕਰਦੇ ਜਦੋਂ ਪਸਮਾ ਪਾਉਂਦੀ ਉਹਦੇ ਇੱਕ ਦੋ ਦਿਨ ਕਰਦਾ, ਪਰ ਇਹ ਹੈ ਵੀ ਚੀਜ਼ ਹੈ ਓਰੀਜਨਲ।
ਹਾਂ ਹਾਂ, ਉਹ ਫੜਵਾਵਾਂਗੇ। ਹੂੰ,
ਰੇਟ ਇੱਥੇ ਕਰਦੀ ਹੈ ਸੰਦੀਪ,
ਇੱਥੇ ਇੱਥੇ ਹੀ ਕਰੀਏ ਜੀ,
ਰੇਟ ਅੰਕਲ ਵਾਲਾ ਨਾ ਕਰਦੀ, ਅੰਕਲ ਦਾ ਲੱਖ ਰੁਪਈਆ ਛੋੜ ਹੈ, ਬਿਲਕੁਲ ਜਾਇਜ਼ ਜਾਇਜ਼।
ਬਿਲਕੁਲ ਜਾਇਜ਼ ਜਿਹੜੀ ਬਸ ਐਂ ਹੀ ਜਾਵੇ।
ਆਪਾਂ ਨੇ ਰੇਟ ਉਹ ਕਰੀਏ ਜਿਹੜਾ ਨਾ ਦੇ ਦੇਣਾ 1.30 ਦੀ ਆਪਾਂ ਦੇ, ਠੀਕ ਹੈ ਨਾ?
ਹਾਂ ਜੀ ਜੀ, ਬਸ ਜਾਣ ਦੋ। ਠੀਕ ਆ।
ਹੋਰ ਆਏ ਦਾ ਮਾਨਤਨ ਕਰ, ਠੀਕ ਹੈ ਨਾ ਗੱਲ, ਜਿਹੜਾ ਲੋਕਾਂ ਦੇ ਹਿਸਾਬ ਨਾਲ ਨਹੀਂ।
ਨਹੀਂ ਠੀਕ ਹੈ ਬਾਈ ਜੀ, ਬਿਲਕੁਲ ਆਪਾਂ ਨਹੀਂ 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 ਉਹ ਕਢਾਉਣ ਨੂੰ ਆਪਾਂ ਕੰਮ ਪਿਆ ਕਰੋ, ਸਹੀ ਹੈ ਜੀ ਰੇਟ।
ਫਿਰ ਮੈਂ ਕੀਤਾ ਯਾਰ ਹੁਣ ਪਿੱਛੋਂ ਹੀ ਨਾ ਮਾਲ ਮਹਿੰਗਾ ਵਾ ਤੇ ਚੰਗੇ ਡੰਗਰ ਦੇ ਪੈਸੇ ਲਿਆਉਣੇ ਪਏ।
ਗੁਰਸਿੰਦਰ ਜੀ ਵੇਖੋ, ਸਭ ਸਿਆਣੇ ਆ, ਤੁਹਾਨੂੰ ਪਤਾ ਅੱਜ ਕੱਲ੍ਹ ਆਨਲਾਈਨ ਕੰਮ 'ਚ ਸਭ ਪਤਾ ਝੋਟੀ ਕਿੰਨੇ ਦੀ ਆ, ਪਰ ਨਿੱਕੀ ਜਿਹੀ ਕਮਾਈ ਲੈਣੀ ਆਪਾਂ ਜਿਹੜੀ ਉੱਠਦੀ ਪਹਿਲੇ ਫੋਨ ਤੇ ਜਾਵੇ, ਹਨਾ ਜੀ?
ਹਾਂ ਬਸ ਬਸ, ਪਹਿਲੇ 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 ਫੋਨ ਤੇ ਜਾਓ। ਹਾਂ,
ਤੇ 24 ਘੰਟੇ ਫੋਨ ਵਿਅਸਤ ਵਿਅਸਤ ਵਿਅਸਤ, ਰਾਤ ਦਿਨ ਫੋਨ ਵਿਅਸਤ ਵਿਅਸਤ ਰਹਿਣਾ, ਹੈ ਨਹੀਂ ਬਾਈ ਜੀ?
ਵਿਅਸਤ ਰਾਤ ਤੱਕ ਵਿਅਸਤ ਰਹੇ, ਇਹ ਤਾਂ ਗੱਲ ਹੈ ਜੀ।
ਹਾਂ, ਆਜੋ ਇੱਧਰ ਆਜੋ।
ਤੇ ਆਹ ਨਾ ਦੂਜਾ ਸੂਆ,
ਅੱਛਾ,
ਇਹਨੂੰ ਸੂਈ ਨੂੰ ਅੱਜ 4 ਦਿਨ ਹੋਏ ਆ।
ਕੱਟੀ?
ਨਹੀਂ, ਮਗਰ ਕੱਟੇ ਹੀ ਆ ਵੀਰ। ਅੱਜ ਨਾ ਮਈਆਂ ਸੂਈਆਂ ਤੇ ਜਿਹਨੂੰ ਬੜੀ ਜੱਤ ਵਾਲੀ ਝੋਟੀ ਆ, ਨਸਲ ਵਾਲੀ ਆ।
ਜੱਤ ਵੇਲੋ ਕਿੰਨੀ ਹੈ ਜੀ।
ਇਹਦਾ ਪਹਿਲਾਂ ਦਾ ਰਿਕਾਰਡ 13 ਕਿਲੋ ਦਾ।
ਠੀਕ ਆ।
ਐਸ ਵੇਲੇ ਬੌਲੇ ਦੀ ਸਟਾਰਟਿੰਗ 10 ਕਿਲੋ ਆ। ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਚੋਲੇ, ਕੋਈ ਨਾ ਚੋਵੇ, ਤਸੱਲੀ ਤੇ ਮੰਗਾ ਲੇ। ਚੁਆਈ ਚੁਈ ਐ ਇੱਕ ਨੰਬਰ ਆ, ਨਜ਼ਾਰਾ ਆ ਜਾਊਗਾ ਚੁਆਈ ਦਾ। ਤੇ 10 ਕਿਲੋ ਦੀ ਗਰੰਟੀ ਤੇ ਜਿੱਥੇ ਮਰਜ਼ੀ ਜਾਵੇ ਆ ਵੀਡੀਓ ਵੇਖੇ ਗਈਆਂ।
ਤੋਰੋ। ਲਓ ਜੀ, ਇਹ ਵੀ ਵੇਖੋ ਕਰਾ ਦੀ। ਚੱਲਾਂ ਦੁਕਾਨ ਜੱਤ ਵਾਲੀ ਝੋਟੀ ਤੇ ਵੇਲ ਵੇਖੋ ਝੋਟੀ ਭਾਰੀ ਵਜਨਦਾਰ ਝੋਟੀ।
ਮਾੜਾ ਜਿਹਾ ਮਾੜਾ ਜਿਹਾ ਨਾ ਆਹ ਵੇਖੋ, ਮਤਲਬ ਪੂਰੀ ਜਿਹਨੂੰ ਕਹਿੰਦੇ ਨਾ ਵੀ ਪ੍ਰੋਪਰ ਚੀਜ਼ ਬਣੀ ਪਈ।
ਗੁਰਸਿੰਦਰ ਯਾਰ, ਰੋਟੀ ਖਾਣ ਨੂੰ ਨਹੀਂ ਮਿਲਣੀ ਤੁਹਾਨੂੰ, ਰੋਟੀ ਨਹੀਂ ਖਾਣ ਨੂੰ ਮਿਲਣੀ, ਫੋਨ ਹੀ ਵੱਜੀ ਜਾਣਾ ਇਹੋ ਜਿਹੀ ਝੋਟੀਆਂ ਸਿਰਾ।
ਹਾਂ, ਫੋਨ ਵੱਜੇਗਾ। ਆ ਇੱਕ ਦਿਓ ਮਾੜੀ ਜੀ ਭਾਈ, ਇੱਕ ਦਿਓ ਮਾੜੀ ਜੀ।
ਹਾਂਜੀ, ਚਲੋ ਚੱਲ ਆ ਮੇਰਾ ਥਣ ਥੁਣ ਚੰਗੀ ਤਰ੍ਹਾਂ ਐ ਕਰਦਾ ਜੀ ਕਰਕੇ।
ਥੋੜੀ ਨਾ ਬੱਚੇ ਦੀ ਕਰਦੀ ਆ।
ਹਾਂ ਠੀਕ ਨਹੀਂ ਕਰਦੇ।
ਬਾਕੀ ਸੰਦੀਪ ਵੀਰ, ਅਸੀਂ ਚਲੋ ਜਾਂਦੇ ਆ, ਮਾਲ ਲੈਣਾ ਤੇ ਮੁੱਲ ਉਹੀ ਆ ਜੋ ਜਿੰਨੇ ਦੀ ਚੀਜ਼ ਆ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਕੋਈ ਨੀ, ਕੋਈ ਨੀ, ਜਾਣ ਦੇ, ਬੱਚੇ ਤੇ ਜਾਣਾ ਉਹਨੇ।
ਬੱਚੇ ਜਾਣਾ, ਬਿਲਕੁਲ ਜੀ।
ਬਾਕੀ ਚੜਾਈ ਚੜੂਈ ਭੈਣ ਜੋ ਮੜੀ ਜਿਹੀ ਕਰ ਲਈ। ਨਹੀਂ ਨਹੀਂ, ਆਹ ਵੇਖ ਚੜਾਈ।
ਕਰਦੇ ਆ ਜਾ।
ਨਹੀਂ ਕੋਈ ਨਹੀਂ, ਵੇਖ ਪਛਾੜੀ ਮੈਂ ਪਿੱਠ ਵੇਖ, ਹੁਣ ਡਿਜ਼ਾਈਨ ਬਣਿਆ ਕਿ ਨਹੀਂ?
ਹਾਂ, ਆ ਜਾ, ਆ ਜਾਓ।
ਹੁਣ ਲੱਭਦੇ ਆ, ਇੰਨੀਆਂ ਪਾਲਦੇ ਆ, ਕਿਹੜੀਆਂ ਪਲਣੀਆਂ ਐਡੀ ਐਡੀਆਂ ਕੱਟੀਆਂ ਹੈ ਕਿ ਨਹੀਂ ਚੀਜ਼?
ਬਿਲਕੁਲ ਬਿਲਕੁਲ ਜੀ, ਬਿਲਕੁਲ ਪੜਨੇ ਭਾਈ ਜੀ। ਵੇਖੋ ਖੁਰਾਕਾਂ ਵੇ ਅਕਸਰ ਉਹਨੂੰ ਮਿਹਨਤ ਨਹੀਂ ਮਿਲਦੀ ਹੈ ਨਾ ਭਾਈ ਜੀ।
ਬਸ ਬਸ ਬਸ, ਇਹ ਆ ਵੀ ਚਲੋ ਸਾਨੂੰ ਦਾਤਾ ਦੇਈ ਜਾਂਦਾ, ਉਹ ਵਾਹਿਗੁਰੂ ਦੀ ਕਿਰਪਾ ਵਾ।
ਹਾਂਜੀ, ਬਿਲਕੁਲ।
ਵੀ ਲਾਗੋਂ ਵਿਖਾ ਦੇ।
ਇਧਰ ਖਾਓ।
ਚੁਆਈ ਜਿੱਦਾਂ ਗਾਵਾਂ ਦੀ ਹੁੰਦੀ ਹੈ, ਇੰਨੀ ਪੋਲੀ ਰੂੰ ਵਰਗੀ ਚੁਆਈ।
ਠੀਕ ਆ,
ਹਾਂ, 10 ਕਿਲੋ ਦੁੱਧ ਦਾ, 9.75 ਨਹੀਂ ਹੋਊਗਾ, 10 ਹੀ ਕਿਹਾ ਤੇ 10 ਹੀ ਹੋਊਗਾ। ਤੇ ਦੋ ਟਾਈਮ ਤਿੰਨ ਟਾਈਮ ਭਾਵੇਂ ਚੁਆਈ ਕਰੇ। ਬਾਕੀ ਜੱਤ ਵਾਲੀ ਝੋਟੀ ਆ, ਜਿਹਨੂੰ ਪਛਾਣ ਆ ਉਹਨੇ ਲੈ ਜਾਣੀ ਆ।
ਬਿਲਕੁਲ ਲੈ ਜਾਣੀ, ਲੈ ਜਾਣੀ।
ਠੀਕ ਹੈ ਜੀ। ਮੁੱਲ ਜਿਹੜਾ ਮਰਜ਼ੀ ਇਹਦਾ ਕਰ ਲਈਏ, ਐਵੇਂ ਵੀ ਦੇਣ ਲੈਣ ਵਾਲੀ ਗੱਲ ਆ, ਬਰਾਬਰ ਹੀ ਦੇ ਦਾਂਗੇ।
1.30 ਦੀ, 1.28 ਦੀ ਚੱਲਣ ਦੋ।
2000 ਛੋਟ ਕਰ ਦਾਂਗੇ, ਕਰਾ ਦਾਂਗੇ, ਐਵੇਂ ਜਿਹੜੀ ਗੱਲ ਆ।
ਆ ਜਾਓ ਕਰਾ, ਆ ਜਾਓ। ਇਹ ਵੀ ਝੋਟੀ ਜੈਡ ਬਲੈਕ ਆ।
ਇੱਕ ਆ ਜੈਡ ਵੀ ਬਲੈਕ ਆ ਤੇ ਇਹਦਾ ਇੱਕ ਹੋਰ ਵੀ ਹੈਗਾ ਜੀ।
ਹਾਂਜੀ।
ਤੇ ਕੱਟੀ ਨੂੰ ਆਹ ਵੇਖੋ ਕਿੱਦੇ ਲੱਗੇ ਜੇ, ਆਹ ਵੇਖੋ, ਇਹ ਜੇ ਗੱਬਣ ਜੀ, ਇਹ ਗੱਬਣ ਜੀ।
ਅੱਛਾ, ਗੱਭਣਾ ਪਰ ਝੋਟੀ।
ਇਹ ਲਊਗੀ ਦਿਨ ਉੱਥੋਂ ਦੇ ਮੁਤਾਬਕ ਤੇ ਹੈਗਾ ਹਫਤੇ ਦਾ ਕੰਮ, ਤੇ ਹੁਣ ਹੋ ਸਕਦਾ ਵਾ ਵੀ ਛੇਤੀ ਵੀ ਸੂਪੇ, ਸਫ਼ਰ ਚ ਆਈ ਹੈ।
ਸਫ਼ਰ ਤੇ ਆਈ ਆ।
ਬਾਕੀ ਆਹ ਵੇਖੋ, ਇਹ ਵੀ ਬਰੀਕੀ ਵਾਲੀ ਹੈ, ਐ ਜੈਡ ਬਲੈਕ ਹੈ।
ਆ ਵੇਖ ਲਓ, ਬਰੀਕ ਜੈਡ ਬਲੈਕ ਝੋਟੀ ਤੇ ਵੇਖ ਲਓ
ਹਾਂ, ਸ਼ਾਹੀ ਵੀ ਬੜੀ ਚੰਗੀ ਹੈ। ਬਾਕੀ ਤੋੜ ਕੇ ਤੁਹਾਨੂੰ ਵਿਖਾਉਣੇ, ਥਣ ਵੀ ਐ ਜਿਹਨੂੰ ਆਂਦੇ ਨਾ ਸੁੰਬਾ ਥਣ, ਉਹ ਲੱਗਾ ਏ।
ਸੁੰਬਾ ਸਾਨੂੰ ਉਹ ਬਣਨਾ। ਆ ਵੇਖੋ ਫੇਸ ਕੁਆਲਿਟੀ ਵੇਖੋ ਝੋਟੀ ਕਰਾਂ ਦੀ, ਨਜ਼ਾਰੇਦਾਰ।
ਹਾਂ ਸੰਦੀਪ, ਕਹਿਣ ਦੀ ਗੱਲ ਨਹੀਂ, ਜੇ ਦਿਨਾਂ ਪਿੱਛੋਂ ਵੀਡੀਓ ਬਣਾਈ ਹੈ ਤੇ ਬਣਾਈਏ ਫਿਰ ਚੰਗੀ।
ਭਾਈ ਵੇਖਿਆ ਕੱਟ ਵਿਚਾਰੇ ਕੱਟ।
ਆ ਕੱਟ ਵਾਲਾ ਲੇਵਾ ਬਈ।
ਇਹ ਝੋਟੀਆਂ ਵਿਕਣਗੀਆਂ ਫਿਰ ਕਿਹੜੀਆਂ ਵਿਕਣਗੀਆਂ?
ਇਹ ਲਈ ਵੀ ਗੱਬਣ ਵੀ ਤਾਂ, ਗੱਬਣ ਤਾਂ ਲੈ ਲਈ ਸੀ।
ਹਾਂਜੀ,
ਉਹਨਾਂ ਨੇ ਇਹ ਗੱਲ ਕਹੀ ਸੀ ਵੀ 13 ਕਿਲੋ ਦੁੱਧ ਜਿਹੜਾ ਇਹਨਾਂ ਦਿੱਤਾ, ਤੇ ਹੁਣ ਮੇਰੇ ਖਿਆਲ 6 ਦੰਦ ਆ ਇਹ।
ਇਹ ਪਹਿਲਾਂ ਦੇ। ਅੱਛਾ, ਠੀਕ ਆ, ਠੀਕ ਆ।
ਮੈਂ ਵੇਖੀ ਨਹੀਂ, ਜਿਹਨੇ ਆਉਣਾ ਗਾਹ ਫੋਨ ਤੇ ਕਰ ਲੈਣਾ।
ਬਸ ਬਸ ਬਸ, ਵਿਖਾਓ।
ਇੱਧਰ ਨੂੰ ਕਰ ਲਓ।
ਆ ਇੱਧਰ ਦਿਖਾਓ। ਲਓ ਵੇਖੋ ਕਰਾ ਦੇ।
ਝੋਟੀ ਪੂਰੀ ਜ਼ਬਰਦਸਤ ਹੈ ਜੀ।
ਆਹ ਨਾ ਫੇਸ ਕੁਆਲਿਟੀ ਵਿਖਾ
ਬਹੁਤ ਹੱਥ ਦੀ ਝੋਟੀ ਹੈ। ਆ ਜਾਓ, ਲਿਆਓ ਕਰਾਂ ਜੀ।
ਆ ਇਧਰੋਂ ਆ ਥਣ ਵੀ ਵਿਖਾ ਦਿਓ ਅਗਲੇ ਪਾਸੇ ਵਿਖਾ
ਇਹ ਇਧਰ ਵਿਖਾਓ ਜੀ ਗੁਰਾ, ਇਧਰ। ਹਾਂ
ਲਾਗੇ ਕਰਕੇ ਇੱਕੋ ਜਿਹੇ ਬਰਾਬਰ ਐ, ਚਵਾਈ ਬਹੁਤ ਸੋਹਣੀ ਹੈ, ਤਿੱਪਣ ਤੁੱਪਣ ਐ ਪੋਲੀ ਰੂੰ ਵਰਗੀ।
ਹਾਂ ਹਾਂ, ਬਰੋਬਰ ਥਾਣਾ ਨਹੀਂ, ਠੀਕ ਹੈ। ਇਹਦਾ ਖੁਰਾਕ ਕਿੰਨੀ ਪਾਈ ਹੈ, ਲੂਏ ਲੈਣ ਲੱਗ ਗਿਆ ਨਾ ਜੀ।
ਹਾਂ, ਚਮਕ ਬੜੀ, ਚਮਕ ਬੜੀ ਹੈ,
ਹਾਂਜੀ, ਬਸ ਬਹੁਤ ਬਹੁਤ ਜ਼ਬਰਦਸਤ ਝੋਟੀ, ਸੋਹਣੀਆਂ ਝੋਟੀਆਂ ਬਾਈ ਜੀ।
ਚਮਕ ਇੰਨੀ ਹੈ ਵੀ ਜਦੋਂ ਆ ਨਵਾਈ ਹੈ ਨਾ ਮੈਂ ਤੇ ਤੇਲ ਲਾਇਆ ਸੀ, ਅਲੱਗ ਮਤਲਬ ਵੀ ਚਮਕ ਨਜ਼ਰ ਆਉਣ ਡਈ ਸੀ ਤੇ ਖੁਰਾਕ ਖਾਧੀ ਤਾਂ ਚਮਕ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਇਹ ਬਾਈ ਮੈਂ ਨਾ ਇਹਦਾ ਵੀ ਜਾਇਜ਼ ਜਿਹਾ ਹੀ ਕੰਮ ਆ, ਬਹੁਤਾ ਲੰਮਾ ਚੌੜਾ ਕੰਮ ਨਹੀਂਗਾ ਵੀ ਇਹ 1.15 ਦੀ, ਜੇ ਸੂਪੀ ਉਦੋਂ ਵੱਖਰਾ ਹੋਊਗਾ, 1.15 ਵਿੱਚੋਂ ਮਾਨਤਾਨ ਵੀ ਹੋਊਗਾ।
1.15 ਦੀ, ਠੀਕ ਆ, ਹੋ ਜਾਊਗਾ।
ਹਾਂ ਹੋ ਜੂ, ਠੀਕ ਹੈ ਜੀ ਗੱਲ ਆ, ਕਿਉਂਕਿ ਜਿੱਦਾਂ ਜਿੱਦਾਂ ਦਾ ਪਿੱਛੋਂ ਆਇਆ।
ਚਲੋ ਠੀਕ ਹੈ, ਠੀਕ ਹੈ। ਕਰੰਟ ਵਾਲੀ।
ਇਹ ਝੋਟੀ ਨਾ ਮਤਲਬ ਅੱਜ ਸੂਈ ਹੈ ਪਰਸੋਂ ਦੀ ਵੀਰੇ।
ਹਾਂਜੀ,
ਆਹ ਬੱਚਾ ਆਹ ਕੱਟਾ ਨਾੜੂ, ਗਿੱਲਾ ਨਾੜੂ, ਆਹ ਕੱਟਾ ਹੀ ਹੈ ਆ ਜੀ।
ਕੱਟਾ ਨਾ ਜੀ। ਲਓ ਵੇਖੋ।
ਇਹ ਪਰਸੋਂ ਦੁਪਹਿਰੋਂ ਬਾਅਦ ਚ ਸੂਈ ਸੀ। ਐਸ ਵੇਲੇ 9 ਕਿਲੋ ਬੋਲਾ ਇਹਦੇ ਕੋਲੋਂ ਸਟਾਰਟਿੰਗ ਖਾਲੀ ਹੋਣ ਤੇ।
ਅੱਛਾ, ਪਹਿਲਾ ਸੂਆ ਜੀ, ਦੂਜਾ ਸੂਆ।
ਹਾਂ, ਮੈਂ ਉਹਦਾ ਬੱਚਾ ਵੀ ਨਹੀਂ, ਸੂਆ ਦੂਜਾ, ਦੂਜਾ ਸੂਆ, ਲੇਵੇ ਦੀ ਧੱਕ ਰੱਖਦੀ ਗਾਂ, ਜਦੋਂ ਪਸਮਾ ਪਸਮੂ ਪਾਉਂਦੀ ਹੈ ਨਾ ਬਹੁਤ ਸੋਹਣੀ ਬਣਦੀ ਹੈ।
ਲਓ ਜੀ ਵੇਖੋ ਕਰਾ ਜੀ।
ਪਿੱਛੋਂ ਥੋੜਾ ਜਿਹਾ ਡਿਜ਼ਾਈਨ ਜਿਹੜਾ ਨਾ ਲੇਵੇ ਦਾ, ਇੱਕ ਤੇ ਖਾਲੀ ਹੋਈ ਹੈ।
ਹਾਂ, ਤੇ ਵੇਖੋ ਜੀ, ਆ ਵੇ ਵੱਡੀ ਝੋਟੀ ਆ ਇਹ ਵੀ, ਸਿੰਗਲ ਹੱਡੀ।
ਹਾਂਜੀ, ਇੱਕ ਨਾ ਖਾਲੀ, ਹਾਂ ਇੱਕ ਖਾਲੀ ਹੋ ਗਈ ਹੈ, ਖਾਲੀ ਹੋਣ ਕਰਕੇ ਲੇਵਾ ਜਿਹੜਾ ਬੁੱਝਿਆ, ਪਰ ਇਦਾਂ ਵਾ ਵੀ ਦੁੱਧ 9 ਕਿਲੋ ਨਾ ਹੋਵੇ ਤਾਂ ਮੇਰੀ ਵਾਪਸ ਭੇਜ ਦਿਓ, ਪਰਸੋਂ ਦੀ ਸੂਈ ਥੱਲੇ।
ਹਾਂਜੀ, ਬਿਲਕੁਲ ਜੀ। ਨਹੀਂ ਠੀਕ ਹੈ ਭਾਜੀ। ਆਹ ਦੇਖੋ,
ਹਾਂ ਆ ਵੇਖ ਅੱਗੇ ਰੱਖਦੀ ਬਈ ਲੇਵਾ, ਆ ਅੱਗੇ ਰੱਖ ਹੈ ਕਿ ਨਹੀਂ
ਅੱਗੇ ਅੱਗੇ ਬੋਲਣਾ ਨਹੀਂ, ਬਹੁਤ ਸੋਹਣੀ ਝੋਟੀ ਜੀ। ਕੱਟਾ ਮਗਰ ਆ ਗਿਆ ਨਾ ਜੀ।
ਕੱਟਾ।
ਚਲੋ
ਰੇਟ ਇਹਦਾ ਵੀ ਜਾਇਜ਼,
ਹਾਂਜੀ,
ਲਾਸਟ ਪੀਸ ਹੁੰਦਾ ਫਿਰ ਮਾੜਾ ਜਿਹਾ ਆਦਤ ਬਣੀ ਆ ਹੁਣ
ਲਾਸਟ ਵੀ ਦੀ ਆਦਤ ਬਣੀ ਕਿ ਨਹੀਂ ਜੀ?
ਉਦਾਂ ਇਹਦਾ 1.5 ਮੰਗਦੇ ਆ, ਪਰ ਦੇਣ ਲੈਣ ਵਾਲਾ ਮੁੱਲ ਜਿਹੜਾ ਨੂੰ 95 ਦੇ ਦਾਂ।
ਹਾਂਜੀ, 95,000 ਦੀ।
ਹਾਂ ਬਸ ਜਿਹੜੀ ਗੱਲ ਆ, ਬਹੁਤਾ ਲੰਮਾ ਜਾਣੀ ਇਹਦੀ ਸਟਾਰਟਿੰਗ ਦੁੱਧ ਦੀ।
ਚਲੋ ਠੀਕ ਆ।
ਇਹ ਵੀ ਗੱਲ ਆ, ਕੱਟੀ ਜਿਹੜਾ ਮਰਜ਼ੀ ਲੈ ਜੇ, ਸਾਂਭ ਕਰੇ, ਇਹ ਨਹੀਂ ਆਂਦਾ ਵੀ ਸਾਂਭ ਨਾ ਕਰੇ, ਮੁੜ ਕੇ ਜਾ ਕੇ ਘਰ ਹੁਣ ਟਾਹਲੀ ਨਾ ਬਣ ਛੱਡੇ ਫੇਰ ਨਹੀਂ ਦੁੱਧ ਦੇਣਾ। ਜੇ ਸਾਂਭ ਕਰੇ, ਜੇ ਦੁੱਧ 12-13 ਕਿਲੋ ਝੋਟੀ ਨਾ ਦਵੇ ਤੇ ਗੁਰਸ਼ਿੰਦਰ ਦਾ ਇਹ ਚੈਲੰਜ ਹੈ, ਜਿਹੜੀ ਮਰਜ਼ੀ ਬਦਲ ਕੇ ਮੇਰੇ ਕੋਲ ਫੜ ਕੇ ਲੈ।
ਹੂੰ, ਬਸ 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 ਬਸ, ਬਿਲਕੁਲ ਜੀ,
ਸਹੀ ਹੈ ਨਾ ਗੱਲ? ਕਿਉਂਕਿ ਮੈਨੂੰ ਪਤਾ ਸਟਾਰਟਿੰਗ ਬਹੁਤ ਚੰਗੀ ਹੈ ਝੋਟੀ ਦੀ।
ਬਿਲਕੁਲ ਜੀ।
ਹਾਂ, ਬਾਕੀ ਥਣ ਥੁਣ ਬੜਾ ਚੰਗਾ ਸੁੱਟੀ। ਤੇ ਬਾਕੀ ਵੀਰ ਇਹੋ ਹੀ ਮਾਲ ਹੈ ਅੱਜ ਤੇ
ਬਾਕੀ ਇਹ ਇਹਨਾਂ ਨੇ ਬਸੀ ਧਾਂਦਰ ਕਰਾਈ, ਇਹ ਵੀ ਕਿਹੜਾ ਲਿਆਣੇ ਸੌਖੀਆਂ ਕਹਿੰਦੇ ਜੀ।
ਚਲੋ ਦਾਦੇ ਨੇ ਦਿੱਤੀਆਂ ਵੀਰ।
ਆ
ਇਹ ਆ ਵੀ ਮਾਲਕ ਸੱਚੇ ਪਾਤਸ਼ਾਹ ਨਾ, ਇਹ ਜਿੰਨੀ ਕੁ ਉਮਰ ਵਾ, ਜਿਹੜੇ ਹਿਸਾਬ ਨਾਲ ਮਾਲ ਦਿੱਤਾ ਨਾ ਵਾਹਿਗੁਰੂ ਨੇ, ਪਤਾ ਨਹੀਂ ਕਿੱਥੋਂ ਕਿਹੜੇ ਕਿਹੜੇ ਆਲਣੇ ਚੋਂ ਕੱਢ ਕੱਢ ਕੇ ਦੇਣਾ।
ਹਾਂਜੀ, ਬਿਲਕੁਲ ਬਿਲਕੁਲ।
ਕਈ ਵਾਰੀ ਮੈਨੂੰ ਨਾ ਕਹਿ ਦਿੰਦੇ ਹੁੰਦੇ ਸੀ ਪਿੱਛੇ ਜੇ ਜ਼ਿਆਦਾ ਮਤਲਬ ਮਾਲ ਵਿਕਦਾ ਸੀ ਤੇ ਤੇਜ਼ੀ ਸੀ ਵੀ ਪਿੱਛੋਂ ਲੈਣਾ ਵੀ ਬੜਾ ਤੇ ਵਿਕਣਾ ਵੀ ਬੜਾ, ਤੇ ਕਹਿਣਾ ਯਾਰ ਤੂੰ ਕਿੱਥੋਂ ਖਾਣ ਪੁੱਟੀ ਆ।
ਤੇ ਖਾਣ ਤੇ ਉਹਦੇ ਘਰ ਆ, ਜਦੋਂ ਅਰਦਾਸ ਬੇਨਤੀ ਕਰਕੇ ਜਾਈਏ, ਉਹ ਵਾਹਿਗੁਰੂ ਦਾ ਨਾਂ ਲਈਏ, ਸਭ ਕੁਝ ਮਿਲ ਜਾਂਦਾ ਵਾ, ਸਬਰ ਚਾਹੀਦਾ।
ਹਾਂ ਜੀ, ਬਸ ਬਸ। ਸਭ ਮਿਲਦਾ। ਬਸ ਜੀ, ਮਿਲਦਾ। ਬਿਲਕੁਲ ਜੀ।
ਬਾਕੀ ਆ ਜ਼ਬਾਨ ਵਿੱਚੋਂ ਨਾ ਕੋਸ਼ਿਸ਼ ਹੁੰਦੀ ਆ ਵੀ ਕੋਈ ਮਾੜਾ ਲਫ਼ਜ਼ ਨਾ ਕਿਸੇ ਨਾਲ ਹੋ ਜੇ।
ਨਾ ਨਾ, ਬਿਲਕੁਲ ਬਿਲਕੁਲ ਜੀ।
ਤੇ ਦੂਜੀ ਗੱਲ ਇਹ ਆ, ਇਹ ਸਾਡੇ ਘਰ ਦੀਆਂ ਨਹੀਂ ਜੇ, ਬਗਾਨੀਆਂ ਨੇ। ਇਹ ਚੰਗੀ ਦੇ ਦਈਏ ਤੇ ਮਾੜੀ ਬਣ ਜਾਂਦੀ ਹੈ, ਮਾੜੀ ਦਈਏ ਤੇ ਚੰਗੀ ਬਣ ਜਾਂਦੀ ਹੈ।
ਬਿਲਕੁਲ। ਬਿਲਕੁਲ ਜੀ।
ਕੋਈ ਵਿਆਹਾਂ ਸ਼ਾਦੀਆਂ ਦੇ ਕਾਰਡ ਆਉਂਦੇ, ਜਿੱਥੇ ਮਾੜੀ ਮੱਝ ਦੇਈਦੀ ਹੈ ਨਾ, ਉੱਥੇ ਜਾ ਕੇ ਕਈ ਵਾਰੀ ਇੰਨੀ ਚੰਗੀ ਨਿਕਲਦੀ, ਉਹ ਵਿਆਹਾਂ ਸ਼ਾਦੀਆਂ 'ਚ ਵੀ ਸਾਨੂੰ ਸੱਦਦੇ ਵੀ ਬੰਦਾ ਬਹੁਤ ਚੰਗਾ।
ਉੱਥੇ ਚੰਗਾ।
ਇਹ ਗੰਦੀ ਇਹ ਹੁੰਦੀ, ਕੋਈ ਵੀ ਡੰਗਰ ਆ, ਗੰਦਾ ਇਹ ਆ ਤੇ ਬੰਦੇ ਦਾ ਨਾਂ ਲੱਗਦਾ ਯਾਰ ਉਹ ਠੱਗ ਆ।
ਹਾਂ, ਠੱਗ ਆ, ਬਿਲਕੁਲ।
ਸਾਨੂੰ ਆਪ ਇਹ ਗੱਲ ਕਹਿਣੀ ਪੈਂਦੀ ਆ।
ਕਹਿਣੀ ਪੈਂਦੀ ਜੀ।
ਤੇ ਮੇਰਾ ਵੀ ਕਮੈਂਟ ਜਿਹੜੇ ਆ ਥੋੜ੍ਹੇ ਜਿਹੇ ਚੰਗੇ ਕਰਿਆ ਕਰੋ, ਮਨ ਦੁਖਦਾ ਕਿਉਂਕਿ ਬਹੁਤ ਹੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ, ਭੱਜ ਦੌੜ ਬੜੀ ਕਰਕੇ ਫੇਰ ਮਾਲ ਆਉਂਦਾ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਐਡਰੈਸ ਤੁਸੀਂ ਪਹਿਲਾਂ ਦੱਸਤਾ ਹੈ, ਨੰਬਰ ਸਕਰੀਨ ਤੇ ਚੱਲਣ ਡਿਆ, ਤੇ ਬਸ ਬੇਨਤੀ ਇਹੋ ਹੀ ਆ ਵੀ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।